ਸਰਪੰਚ ਅਜੈਬ ਸਿੰਘ, ਪਿੰਡ ਹਮੀਰਗੜ੍ਹ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਉੱਥੋਂ ਦਾ ਵਸਨੀਕ ਹਾਂ ਜੀ, ਮੌਕੇ ਦਾ ਸਰਪੰਚ ਹੈ। ਸ ਕੱਲ੍ਹ ਸਾਡੇ ਪਿੰਡ ਇੱਕ ਕੇਸ ਸੀਗਾ, ਇੱਕ ਮਾਤਾ ਜੀ ਮਾਨਸਿਕ ਤਣਾਅ ਦਾ ਸ਼ਿਕਾਰ ਸੀਗੇ, ਮਾਤਾ ਬਲਜੀਤ ਕੌਰ ਵਾਈਫ ਆਫ ਮਲਕੀਤ ਸਿੰਘ, ਪਿੰਡ ਹਮੀਰਗੜ੍ਹ। ਉਹਨਾਂ ਨੇ ਨਾ ਮਾਨਸਿਕ ਪਿਛਲੇ ਕਰੀਬ ਦੋ ਸਾਲ ਤੋਂ ਉਹਨਾਂ ਦੀ ਦਵਾਈ ਚੱਲ ਰਹੀ ਸੀ। ਪਿਛਲੇ ਡੇਢ ਦੋ ਮਹੀਨਿਆਂ ਤੋਂ ਜ਼ਿਆਦਾ ਡੀਪਲੀ ਜਿਹੜਾ ਹੈਗਾ ਇਸ ਰੋਗ ਦਾ ਸ਼ਿਕਾਰ ਹੋ ਗਏ ਅਤੇ ਉਹਦੇ ਕਰਕੇ ਨਾ ਜੀ ਉਹਨਾਂ ਨੇ ਮਤਲਬ ਇੱਕ ਜ਼ਹਿਰ ਹੈ ਜਿਹੜੀ ਉਹ ਨਿਗਲ ਲਈ। ਉਹ ਤੋਂ ਬਾਅਦ ਅਸੀਂ ਉਹਨਾਂ ਨੂੰ ਪਹਿਲਾਂ ਭਗਤੇ ਐਡਮਿਟ ਕਰਵਾਇਆ, ਲੇਕਿਨ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਹੋਏ ਉਹਨਾਂ ਨੇ ਬਠਿੰਡੇ ਰੈਫਰ ਕਰਤਾ। ਅਸੀਂ ਬਠਿੰਡੇ ਮੈਡੀਸਿਟੀ ਹੋਸਪਿਟਲ ਦੇ ਵਿੱਚ ਗਏ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਦਾਖਲ ਕੀਤਾ। ਉਹ ਤੋਂ ਬਾਅਦ ਉਹਨਾਂ ਦਾ ਟਰੀਟਮੈਂਟ ਚਾਲੂ ਕਰਨ ਤੋਂ ਬਾਅਦ ਅਤੇ ਅੱਜ ਉਹਨਾਂ ਦੀ ਸੁਬਾਹ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਪੁਲਿਸ ਨੇ ਆਪਦੀ ਕਾਰਵਾਈ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਅਤੇ ਏਐਸਆਈ ਸਰਦਾਰ ਇਕਬਾਲ ਸਿੰਘ ਜੀ ਆਪਦੀ ਟੀਮ ਨੂੰ ਲੈ ਕੇ ਉੱਥੇ ਪਹੁੰਚੇ ਅਤੇ ਉਹਨਾਂ ਨੇ ਸਾਰੀ ਜਿਹੜੀ ਕਾਰਵਾਈ ਕੀਤੀ ਹੈ। ਉਹਨਾਂ ਨੇ ਮੈਨੂੰ ਭੇਜਿਆ ਬਕਾਇਦਾ ਤੌਰ 'ਤੇ ਪੁਲਿਸ ਲਾਈਨ ਉੱਥੇ। ਉਹਦੇ ਵਾਸਤੇ ਅਸੀਂ ਰੁੱਕਾ ਜਿਹੜੀ ਬਾਈ ਹੈਂਡ ਲੈ ਕੇ ਆਏ, ਜਿਹੜੇ ਰੁੱਕੇ ਸੀਗੇ ਡੈਥ ਦਾ ਅਤੇ ਜਿਹੜੀ ਉਹਨਾਂ ਦੀ ਮਤਲਬ ਦਾਖਲ ਹੋਣ ਦੀ ਜਿਹੜੀ ਸੂਚਨਾ ਦਿੱਤੀ ਸੀ ਥਾਣਾ ਦਿਆਲਪੁਰਾ ਐਟ ਭਗਤਾ ਭਾਈ ਨੂੰ, ਉਹ ਅਸੀਂ ਜਲਦ ਮਤਲਬ ਪੂਰੀ ਲੈ ਕੇ ਵੀ ਤਾਂ ਕਿ ਠੰਡ ਦਾ ਮੌਸਮ ਹੈ, ਰਿਸ਼ਤੇਦਾਰਾਂ ਨੂੰ ਪਹਿਲਾਂ ਅਸੀਂ ਸੂਚਿਤ ਇਹਨਾਂ ਨੇ ਸਾਰਿਆਂ ਨੇ ਪਰਿਵਾਰ ਨੂੰ ਕਰਤਾ ਸੀ। ਸਵੇਰ ਤੋਂ ਲੈ ਕੇ ਸਾਰੇ ਇਹਨਾਂ ਦੇ ਰਿਸ਼ਤੇਦਾਰ ਸਾਹਿਬਾਨ, ਪੂਰੇ ਪਿੰਡ ਵਾਸੀ ਇਹਨਾਂ ਦੇ ਘਰੇ ਹੈ। ਅੱਜ ਹਾਲਾਤ ਦੇਖੋ ਜੀ, ਮੌਸਮ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਕਦੇ ਵਰਖਾ ਹੁੰਦੀ ਹੈ, ਕਦੇ ਗੜੇਮਾਰੀ ਹੈ, ਹੁਣ ਵੀ ਜ਼ੋਰਦਾਰ ਬਹੁਤ ਮੀਂਹ ਪੈ ਰਿਹਾ ਹੈ। ਏਐਸਆਈ ਸਾਹਿਬ ਨੇ ਆਪਦੀ ਜ਼ਿੰਮੇਵਾਰੀ ਨੂੰ ਬਹੁਤ ਬਖੂਬੀ ਨਾਲ ਨਿਭਾਇਆ। ਉਹਨਾਂ ਨੇ ਸਾਢੇ ਚਾਰ ਵਜੇ ਨੂੰ ਆਪਦੀ ਜਿਹੜੀ ਕਾਰਵਾਈ ਆ ਉਹ ਕੰਪਲੀਟ ਕਰਤੀ। ਅਸੀਂ ਤਿੰਨ ਵਜੇ ਜਦੋਂ ਦਫ਼ਤਰ ਦੇ ਵਿੱਚ ਆਏ, ਮੈਡਮ ਨੂੰ ਪੁੱਛਿਆ ਵੀ ਈਐਮਓ ਮੈਡਮ ਐਮਰਜੈਂਸੀ ਜਿਹੜੀ ਮੈਡੀਕਲ ਮੈਡਮ ਸਵੀਟੀ ਗੋਇਲ, ਅਸੀਂ ਉਹ ਕਹਿੰਦੇ ਜੀ ਹੈ ਨਹੀਂ ਮੈਡਮ, ਐਬਸੈਂਟ ਹੈ।
ਕੀ ਨਾਮ ਹੈ ਮੈਡਮ ਦਾ ਜੀ?
ਅਸੀਂ ਵਾਰ-ਵਾਰ ਫੋਨ 'ਤੇ ਉਹਨਾਂ ਨਾਲ ਰਾਬਤਾ ਕਾਇਮ ਕਰਦੇ ਰਹੇ, ਲੇਕਿਨ ਉਹ ਬਿਲਕੁਲ ਸਾਡੇ ਆਉਣ 'ਤੇ ਫੋਨ ਕਰਨ 'ਤੇ ਵੀ ਨਹੀਂ ਆਏ। ਅਖੀਰ 'ਤੇ ਉਹਨਾਂ ਨੂੰ ਕਿਹਾ ਵੀ ਮੈਡਮ ਅਸੀਂ ਧਰਨਾ ਦੇਣ ਵਾਸਤੇ ਮਜਬੂਰ ਹੋ ਜਾਂਗੇ, ਇਹ ਕੋਈ ਖੁਸ਼ੀ ਦੇ ਹਾਲਾਤ ਤਾਂ ਹੈ ਨਹੀਂ, ਅਸੀਂ ਮਾਨਸਿਕ ਪਰੇਸ਼ਾਨੀ ਦੇ ਵਿੱਚ ਪਰਿਵਾਰ ਪਹਿਲਾਂ ਹੀ ਬਹੁਤ ਜ਼ਿਆਦਾ ਗੁਜ਼ਰ ਰਿਹਾ ਹੈ, ਇੱਕ ਕਿੱਡੀ ਮੌਸਮ ਖਰਾਬ ਹੈ, ਮਾਨਸਿਕ ਪਰੇਸ਼ਾਨੀ ਹੈ, ਉਹਦੇ ਵਾਸਤੇ ਤੁਸੀਂ ਜਲਦੀ ਆਓ ਜੀ। ਇੱਥੇ ਪੰਜ ਵੱਜ ਕੇ ਵੀਹ ਮਿੰਟ 'ਤੇ ਪਹੁੰਚੇ ਆ ਜੀ। ਕੈਮਰੇ ਦੇ ਮੁਤਾਬਕ ਉਹਨਾਂ ਦਾ ਜਿਹੜਾ ਟਾਈਮ ਹੈ ਉਹ ਤੁਸੀਂ ਰਿਕਾਰਡ ਕਢਾ ਕੇ ਦੇਖ ਲਓ। ਅਸੀਂ ਉਹਨਾਂ ਨਾਲ ਗੱਲ ਕੀਤੀ, ਮੈਡਮ ਅਸੀਂ ਤਾਂ ਸਾਢੇ ਚਾਰ ਵਜੇ ਸਾਡੀ ਫਾਰਮੈਲਿਟੀ ਸਾਰੀ ਜਿੰਨੀ ਹੈਗੀ ਹੈ ਪੋਸਟਮਾਰਟਮ ਇੱਕ ਸੌ ਚੁਹੱਤਰ ਦੀ ਕਾਰਵਾਈ ਸਾਰੀ ਉਹ ਪੂਰੀ ਹੈ। ਤਾਂ ਉਹ ਮੈਡਮ ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਪੋਸਟਮਾਰਟਮ ਕਰ ਸਕਦੇ, ਤੁਸੀਂ ਤੁਹਾਡਾ ਓਵਰ ਟਾਈਮ ਹੈ, ਤੁਸੀਂ ਟਾਈਮ 'ਤੇ ਨਹੀਂ ਆਏ। ਇਹ ਹੁਣ ਤੁਸੀਂ ਦੇਖੋ ਜੀ, ਤਿੰਨ ਵਜੇ ਢਾਈ ਵਜੇ ਤੋਂ ਲੈ ਕੇ ਪੂਰੇ ਪਿੰਡ ਵਾਸੀ ਸਾਰੇ ਜਿਹੜੇ ਇਹਨਾਂ 'ਤੇ ਕੈਮਰਾ ਲਾ ਕੇ ਦੇਖ ਦਿਖਾਇਆ ਜਾਵੇ ਇਹਨਾਂ ਨੂੰ, ਅਤੇ ਉਹ ਸਾਰੇ ਇੱਥੇ ਹਾਜ਼ਰ ਹੈ। ਲੇਡੀਜ਼ ਸਾਡੇ ਨਾਲ ਹਾਜ਼ਰ ਹੈ। ਇਸ ਮਤਲਬ ਸਿੱਲੇ ਮੌਸਮ 'ਚ। ਤੇ ਅਸੀਂ ਜਦੋਂ ਉਹਨਾਂ ਨੂੰ ਬੇਨਤੀ ਕੀਤੀ, ਅਸੀਂ ਫੋਨ ਕੀਤਾ ਜੀ ਐਸਡੀਐਮ ਸਾਹਿਬ ਨੂੰ, ਉਹ ਜਿਹੜੇ ਪਹਿਲਾਂ ਜਦੋਂ ਫੋਨ ਕੀਤਾ ਓਮ ਪ੍ਰਕਾਸ਼ ਜੀ ਨੂੰ, ਉਹ ਕਹਿੰਦੇ ਅਸੀਂ ਰਿਟਾਇਰ ਹੋ ਗਏ ਜੀ। ਅਸੀਂ ਜਿਹੜੇ ਮੌਕੇ ਤੇ ਗਗਨਦੀਪ ਸਿੰਘ ਆ ਉਹਨਾਂ ਨੂੰ ਫੋਨ ਕੀਤਾ, ਦੋ ਵਾਰਾਂ ਕਾਲ ਕੀਤੀ ਹੈ, ਉਹਨਾਂ ਨੇ ਸਾਡਾ ਫੋਨ ਨਹੀਂ ਅਟੈਂਡ ਕੀਤਾ। ਅਸੀਂ ਬਹੁਤ ਦੁੱਖ ਦੇ ਸਮੇਂ 'ਚ ਇੱਥੇ ਖੜ੍ਹੇ ਹਾਂ। ਕਿਰਪਾ ਕਰਕੇ ਸਾਨੂੰ ਨਿਆਂ ਚਾਹੀਦਾ, ਨਹੀਂ ਤਾਂ ਅਸੀਂ ਪਿੰਡ 'ਚ ਫੋਨ ਕਰਕੇ ਪੂਰੀ ਸੰਗਤ ਨੂੰ ਬੁਲਾ ਕੇ, ਕਿਉਂਕਿ ਡੈੱਡ ਬੋਡੀ ਹੈ, ਡੈੱਡ ਬੋਡੀ ਤਾਂ ਜਿਹੜੀ ਉਹ ਤਾਂ ਪਈ ਆ, ਉਹਦੇ 'ਚ ਉਹਦੇ ਚਾਹੇ ਗੜੇ ਪਈ ਜਾਣ, ਚਾਹੇ ਉਹਦੇ 'ਚ ਮੀਂਹ ਪਈ ਜਾਵੇ, ਸਾਨੂੰ ਉਹਦੇ ਨਾਲ ਕੋਈ ਤਾਲੁਕ ਨਹੀਂ। ਜੇ ਸਾਡੇ ਹਾਲਾਤ ਇੱਕ ਜ਼ਿੰਮੇਵਾਰ ਵਿਅਕਤੀਆਂ ਦੇ, ਇੱਕ ਸਰਪੰਚ ਦੇ ਜਾਂ ਇੱਕ ਗ੍ਰਾਮ ਪੰਚਾਇਤ ਦੇ ਜਾਂ ਪਿੰਡ ਵਾਸੀਆਂ ਦੇ ਇਹ ਹਾਲਾਤ ਹੈ, ਤਾਂ ਤੁਸੀਂ ਦੇਖੋ ਵੀ ਇਹ ਕਿੱਡਾ ਮਾੜੇ ਹਾਲਾਤ ਹੈ। ਇੱਕ ਗਰੀਬ ਜਿਹੜੇ ਵਿਚਾਰੇ ਕਿਸੇ ਕਾਨੂੰਨ ਤੋਂ ਵਾਕਿਫ ਨਹੀਂ, ਉਹਨਾਂ ਦਾ ਕੀ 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 ਹਾਲਾਤ ਹੋਣਗੇ ਜੀ।
ਜਿਹੜੀ ਬੋਡੀ ਹੁਣ ਕਿੱਥੇ ਹੈਗੀ?
ਬੋਡੀ ਇੱਥੇ ਹੈ ਜੀ, ਕੋਈ ਬੋਡੀ ਬੋਡੀ ਐਂਬੂਲੈਂਸ ਐਂਬੂਲੈਂਸ 'ਚ ਪਈ ਹੈ ਜੀ।
ਉਹ ਮੋਰਚਰੀ ਚ ਲਾਈ ਨਹੀਂ?
ਢਾਈ ਵਜੇ ਦੀ ਬੋਡੀ ਹਸਪੀਟਲ ਦੇ ਵਿੱਚ ਆਈ ਹੈ ਤੇ ਉਹ ਹਜੇ ਪਈ ਹੈ, ਹਜੇ ਉੱਥੇ ਹੀ ਪਈ ਹੈ ਜੀ। ਉਹ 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 ਤੁਸੀਂ ਮੈਡਮ ਉਹਦੇ ਵਾਸਤੇ ਜਵਾਬ ਦੇ ਹੈ, ਉਹਨਾਂ ਨੂੰ ਪਤਾ ਕਰੋ ਨਾ।
ਸਾਢੇ ਤਿੰਨ ਵਜੇ ਦੀ ਬੋਡੀ ਹਸਪੀਟਲ ਦੇ ਵਿੱਚ ਐਂਟਰ ਕੀਤੀ ਹੋਈ ਹੈ। ਛੇ ਵੱਜ ਕੇ ਤਰਤਾਲੀ ਮਿੰਟ ਹੋ ਚੁੱਕੇ ਆ ਜੀ। ਛੇ ਆ ਤੁਸੀਂ ਟਾਈਮ ਨੋਟ ਕਰ ਲਓ, ਛੇ ਵੱਜ ਕੇ ਤਰਤਾਲੀ ਮਿੰਟ ਹੋ ਗਏ।
ਪੌਣੇ ਸੱਤ ਹੀ ਹੋ ਗਏ।
ਹਾਂ, ਆਹ ਸਾਰੇ ਜਿਹੜੇ ਰਿਸ਼ਤੇਦਾਰ ਪਰਿਵਾਰ ਨਾਲ ਸੰਬੰਧਿਤ ਜਿਹੜੇ ਹੈਗੇ ਆ ਸਾਡੇ ਸਤਿਕਾਰਯੋਗ ਪੁਲਿਸ ਮੁਲਾਜ਼ਮ, ਉਹ ਵੀ ਸਾਡੇ ਹਾਜ਼ਰ ਹੈ। ਤੁਸੀਂ ਐਂਬੂਲੈਂਸ 'ਚ ਕੈਮਰਾ ਲਾਓ, ਡੈੱਡ ਬੋਡੀ ਹਜੇ ਜਿਉਂ ਦੀ ਤਿਉਂ ਬਰਕਰਾਰ ਹੈ। ਕੀ ਸਾਢੇ ਤਿੰਨ ਵਜੇ ਐਂਟਰੀ ਕਰ ਜੇ, ਉਹ ਕਹਿੰਦੇ ਕਾਗਜ਼ੀ ਫਾਰਮੈਲਿਟੀ ਲੇਟ ਹੋਈ ਹੈ ਜੀ। ਅਸੀਂ ਮੈਂ ਮੰਨਦਾ ਤੇ ਕੀ ਕੀ ਬਾਡੀ ਦੀ ਸਾਂਭ ਸੰਭਾਲ ਕਰਨੀ ਉਹਨਾਂ ਦਾ ਫਰਜ਼ ਨਹੀਂ ਬਣਦਾ?
ਅੱਕੇ ਹੋਏ ਆ ਜੀ।
ਸਾਰਾ ਇਲਾਕਾ ਅੱਕਿਆ ਹੋਇਆ, ਬਹੁਤ ਇਹਨਾਂ ਦਾ ਬਹੁਤ ਬੁਰਾ ਹਾਲ ਹੈ, ਬਹੁਤ ਖਰਚਾ ਐਂਬੂਲੈਂਸ ਦਾ ਖਰਚਾ ਇੱਕ ਗਰੀਬ ਪਰਿਵਾਰ ਨੂੰ ਇੱਕ ਸਿੱਲੇ ਮੌਸਮ 'ਚ।
ਚਾਰ ਘੰਟਿਆਂ ਬਾਅਦ ਡੈੱਡ ਬੋਡੀ ਜਿਹੜੀ ਉਹ ਐਂਬੂਲੈਂਸ ਦੇ ਵਿੱਚੋਂ ਕੱਢ ਕੇ ਇਸ ਰੂਮ ਦੇ ਵਿੱਚ ਟਿਕਾਈ ਗਈ ਹੈ।
ਤੁਸੀਂ ਦੇਖੋ ਵੀ ਕਿੰਨਾ ਖਰਚਾ ਪਿਆ ਜੀ।
ਤੇ ਗਾਂਹ ਰੂਮ ਦੇ ਹਾਲਾਤ ਕੀ ਹੈ, ਜਿਹੜੇ ਪਹਿਲਾਂ ਪੋਸਟਮਾਰਟਮ ਕਰਿਆ ਉਹਨਾਂ ਦਾ ਬਲੱਡ ਲੱਗਿਆ ਹੋਇਆ ਜੀ, ਦੇਖੋ ਬਲੱਡ ਲੱਗਿਆ ਹੋਇਆ। ਉਸ ਤੋਂ ਬਾਅਦ ਜਿੱਥੇ ਡੈੱਡ ਬੋਡੀ ਸਾਡੀ ਪਾਈ ਹੋਈ ਹੈ ਉੱਥੇ ਬਲੱਡ ਲੱਗਿਆ ਹੋਇਆ ਦੇਖੋ। ਉਸ ਤੋਂ ਬਾਅਦ ਉੱਤੋਂ ਛੱਤ ਚੌ ਰਹੀ ਹੈ, ਛੱਤ ਦੇ ਉੱਤੇ ਉੱਤੇ ਡੈੱਡ ਬੋਡੀ ਦੇ ਉੱਪਰ ਮੀਂਹ ਪੈ ਰਿਹਾ ਸਰ, ਡੈੱਡ ਬੋਡੀ ਤੇ ਤਾਂ ਮੀਂਹ ਪੈ ਰਿਹਾ। ਕਿੱਡੇ ਤਰਸਯੋਗ ਹਾਲਾਤ ਹੈ ਇਸ ਹਸਪੀਟਲ ਦੇ, ਕਿੱਡੇ ਹਾਲਾਤ ਹੈ, ਕਿੱਡੇ ਕਿੱਡੇ ਦਾਅਵੇ ਸਰਕਾਰ ਕਰ ਰਹੀ ਹੈ। ਸਾਢੇ ਪੌਣੇ ਚਾਰ ਘੰਟੇ ਬਾਅਦ ਡੈੱਡ ਬੋਡੀ ਐਂਬੂਲੈਂਸ ਦੇ ਵਿੱਚੋਂ ਬਾਹਰ ਕੱਢੀ ਹੈ। ਜਿੱਥੇ ਲਿਆ ਕੇ ਡੈੱਡ ਬੋਡੀ ਪਈ ਗਈ ਹੈ, ਉੱਥੇ ਪਹਿਲੇ ਜਿੱਥੇ ਪੋਸਟਮਾਰਟਮ ਹੋਇਆ ਉਹਨਾਂ ਦਾ ਬਲੱਡ ਹੈ, ਉੱਤੇ ਮੀਂਹ ਪੈ ਰਿਹਾ ਡੈੱਡ ਬੋਡੀ ਦੇ ਉੱਤੇ। ਵੇਖੋ ਕੀ ਹਾਲਾਤ ਇੱਥੋਂ ਦੇ। ਮੈਂ ਬੇਨਤੀ ਕਰਦਾ ਸਰਕਾਰਾਂ ਨੂੰ, ਜਿਹੜੇ ਕਹਿੰਦੇ ਸੀ ਅਸੀਂ ਤਾਂ ਬਹੁਤ ਵੱਡਾ ਬਦਲਾਅ ਲੈ ਕੇ ਆਏ ਹਾਂ, ਤੁਸੀਂ ਬਦਲਾਅ ਕੀ, ਤੁਸੀਂ ਐਜੂਕੇਸ਼ਨ ਆ ਜਿਹੜੀ ਤੇ ਇੱਕ ਹੈਲਥ, ਉਹਨਾਂ ਦੋ ਚੀਜ਼ਾਂ ਮੇਨ ਬਦਲਾਅ ਹੁੰਦੀਆਂ, ਦੋਹਾਂ ਦੇ ਬੁਰਾ ਹਾਲ ਹੈ। ਸਕੂਲਾਂ 'ਚ ਜਾ ਕੇ ਦੇਖ ਲਓ, ਕਿਸੇ ਦਾ ਸਟਾਫ ਨਹੀਂ ਪੂਰਾ।
ਮੈਡਮ, ਜਿਹੜੀ ਅੱਜ ਕੋਲ ਡੈੱਡ ਬੋਡੀ ਆਈ ਹੈ ਇਹ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਆਹ ਹਾਲਾਤ ਦੇਖੋ ਜੀ ਹੈਲਥ ਦੇ।
No comments, please.